ਭਾਈ ਜਿਹੜੇ ਗੁਰੂ ਬਚਨ ਤੇ ਡਟ ਗਏ, ਕੱਟ ਗਏ ਫੰਦ 84 ਦੇ। ਭਾਈ ਜਿਹੜੇ ਗੁਰੂ ਬਚਨ ਤੇ ਡਟ ਗਏ, ਕੱਟ ਗਏ ਫੰਦ 84 ਦੇ।
ਗੁਰੂ ਬਚਨ ਤੇ ਡਟ ਗਏ, ਕੱਟ ਗਏ ਫੰਦ 84 ਦੇ। ਭਾਈ ਜਿਹੜੇ ਗੁਰੂ ਬਚਨ ਤੇ ਡਟ ਗਏ, ਕੱਟ ਗਏ ਫੰਦ 84 ਦੇ।
ਤੁਹਾਡੀ ਆਵਾਜ਼ ਸੋਹਣੀ ਹੈ, ਬਸ ਤੁਸੀਂ ਉਦਾਂ ਥੋੜਾ ਹੌਲੀ ਬੋਲਦੇ ਹੋ। ਤੁਹਾਡੀ ਆਵਾਜ਼ ਬਹੁਤ ਮਿੱਠੀ ਹੈ, ਲੇਕਿਨ ਜੇ ਉੱਚੀ ਬੋਲੋ ਤਾਂ ਫਿਰ ਹੋਰ ਆਨੰਦ ਆਊਗਾ। ਭਾਈ ਜਿਹੜੇ ਗੁਰੂ ਬਚਨ ਤੇ ਡਟ ਗਏ, ਕੱਟ ਗਏ ਫੰਦ 84 ਦੇ। ਭਾਈ ਜਿਹੜੇ ਗੁਰੂ ਬਚਨ ਤੇ ਡਟ ਗਏ, ਕੱਟ ਗਏ ਫੰਦ 84 ਦੇ। ਭਾਈ ਜਿਹੜੇ
ਗੁਰੂ ਬਚਨ ਤੇ ਡਟ ਗਏ, ਕੱਟ ਗਏ ਫੰਦ 84 ਦੇ। ਭਾਈ ਜਿਹੜੇ ਗੁਰੂ ਬਚਨ ਤੇ ਡਟ ਗਏ, ਕੱਟ ਗਏ ਫੰਦ 84 ਦੇ।
ਬਸ ਜ਼ਿਆਦਾ ਕੁਝ ਕਰਨਾ ਹੀ ਨਹੀਂ, ਗੁਰੂਆਂ ਦੇ ਬਚਨਾਂ ਦੇ ਉੱਪਰ ਡਟ ਜਾਣਾ, ਖੜ ਜਾਣਾ, ਫਿਰ 84 ਦੇ ਜਿਹੜੇ ਬੰਧਨ ਹੈ ਉਹ ਕੱਟੇ ਜਾਣਗੇ। ਤਾਂ ਮਹਾਰਾਜ ਜੀ ਲਿਖਦੇ ਨੇ ਬਾਣੀ ਵਿੱਚ, ਜੂਨੀ ਸੰਕਟ ਮੇਟ ਹੈ, ਔਂਧੇ ਮੁਖ ਨਹੀਂ ਆਏ, ਐਸਾ ਸਤਿਗੁਰ ਸੇਈਏ, ਜਮ ਸੇ ਲਏ ਛੁਡਾਏ। ਮਹਾਰਾਜ ਜੀ ਕਹਿੰਦੇ ਤੁਹਾਡੀਆਂ ਜੂਨੀਆਂ ਕੱਟੀਆਂ ਜਾਣਗੀਆਂ, ਬਾਰ-ਬਾਰ ਮੂਧਾ ਹੋ ਕੇ, ਉਲਟਾ ਹੋ ਕੇ ਆਣਾ ਨਹੀਂ ਪੈਣਾ ਇਸ ਲੋਕ ਵਿੱਚ। ਆਪਾਂ ਜਦੋਂ ਆਉਂਦੇ ਆ ਨਾ, ਮੂਧੇ ਹੁੰਦੇ ਆ, ਉਲਟੇ ਹੁੰਦੇ ਆ। ਕਬੀਰ ਸਾਹਿਬ ਮਹਾਰਾਜ ਜੀ ਦੱਸਦੇ ਆ ਬਾਣੀ ਵਿੱਚ, ਕਬੀਰ ਵੋ ਦਿਨ ਯਾਦ ਕਰ, ਪਗ ਉੱਪਰ ਤਲ ਸ਼ੀਸ਼। ਕਹਿੰਦੇ ਪੈਰ ਉੱਪਰ ਸਿਰ ਥੱਲੇ। ਕਬੀਰ ਵੋ ਦਿਨ ਯਾਦ ਕਰ, ਪਗ ਉੱਪਰ ਤਲ ਸ਼ੀਸ਼, ਮ੍ਰਿਤ ਮੰਡਲ ਮੇ ਆਏ ਕੇ ਵਿਸਰ ਗਿਆ ਜਗਦੀਸ਼। ਤਾਂ ਮਹਾਰਾਜ ਜੀ ਕਹਿੰਦੇ ਉਦੋਂ ਤਾਂ ਬੜਾ ਸਿਮਰਨ ਕਰਦਾ ਸੀ, ਜਦੋਂ ਗਰਭ ਵਿੱਚ ਪੈਰ ਉੱਪਰ ਸੀ, ਸਿਰ ਥੱਲੇ ਸੀ, ਵਾਰ-ਵਾਰ ਕਹਿੰਦਾ ਸੀ ਕਿ ਹੇ ਮੇਰੇ ਮਹਾਰਾਜ, ਇੱਕ ਵਾਰ ਮੈਨੂੰ ਇਸ ਨਰਕ ਚੋਂ ਕੱਢ ਦੇ, ਮੈਂ ਤੇਰਾ ਸਿਮਰਨ ਕਰੂੰਗਾ। ਨਰਕ ਪਤਾ ਕਿਉਂ ਕਹਿੰਦਾ? ਵੈਸੇ ਮਾਂ ਦਾ ਗਰਭ ਨਰਕ ਨਹੀਂ ਹੁੰਦਾ, ਗਰਭ ਨੂੰ ਇਸ ਕਰਕੇ ਨਰਕ ਕਿਹਾ ਜਾਂਦਾ ਕਿ ਉੱਥੇ ਮਰਜ਼ੀ ਨਹੀਂ ਸਾਡੀ ਚੱਲਦੀ। ਅੱਜ ਜਿਵੇਂ ਹੁਣ ਤੁਸੀਂ ਬਾਹਰ ਆ ਕੇ ਮਰਜ਼ੀ ਕਰਨ ਲੱਗ ਗਏ ਨਾ, ਮਰਜ਼ੀ ਦਾ ਖਾ ਰਹੇ ਹੋ, ਮਰਜ਼ੀ ਦਾ ਪਾ ਰਹੇ ਹੋ, ਮਰਜ਼ੀ ਨਾਲ ਸਾਹ ਲੈ ਰਹੇ ਹੋ। ਗਰਭ ਦੇ ਵਿੱਚ ਤਾਂ ਮਾਤਾ ਦੁਆਰਾ ਹੀ ਸਾਹ ਲਿਆ ਜਾਂਦਾ, ਮਾਤਾ ਦੁਆਰਾ ਹੀ ਖਾਧਾ ਜਾਂਦਾ, ਮਾਤਾ ਦੁਆਰਾ ਹੀ ਸਿੱਖਿਆ ਗ੍ਰਹਿਣ ਕੀਤੀ ਜਾਂਦੀ ਹੈ। ਆਪਣੀ ਮਰਜ਼ੀ ਨਾਲ ਬੰਦਾ ਕੁਝ ਵੀ ਨਹੀਂ ਕਰ ਸਕਦਾ। ਜਦੋਂ ਮਾਤਾ ਔਰ ਬੱਚੇ ਨੂੰ ਨਾ ਅਲੱਗ ਕੀਤਾ ਜਾਂਦਾ, ਉਸ ਤੋਂ ਬਾਅਦ ਬੱਚਾ ਆਪਣੀ ਪ੍ਰਕਿਰਿਆ, ਆਪਣਾ ਕੰਮ ਸ਼ੁਰੂ ਕਰ ਸਕਦਾ। ਉਸ ਤੋਂ ਪਹਿਲਾਂ ਤਾਂ ਸਭ ਕੁਝ ਮਾਂ ਦੇ ਦੁਆਰਾ ਹੀ ਹੁੰਦਾ ਹੈ। ਆ ਜਿਹੜੀ ਧੁੰਨੀ ਹੈ ਨਾ, ਇਹਨੂੰ ਕਿਤੇ ਸਧਾਰਨ ਗੱਲ ਨਾ ਸਮਝਿਓ, ਇਹ ਸਾਰਾ ਕੁਝ ਧੁੰਨੀ ਨਾਲ ਹੀ ਜੁੜਿਆ ਹੋਇਆ ਹੈ। ਇੱਥੇ ਹੀ ਭਗਵਾਨ ਜੀ ਦਾ ਵਾਸ ਵੀ ਹੈ। ਤਾਂ ਮਹਾਰਾਜ ਜੀ ਸਾਨੂੰ ਕਹਿੰਦੇ ਨੇ ਕਿ ਭਾਈ ਹੁਣ ਸਾਨੂੰ ਚੋਲਾ ਮਿਲ ਗਿਆ, ਮਾਨਸ ਚੋਲਾ ਮਿਲ ਗਿਆ, ਹੁਣ ਤੁਸੀਂ ਗਰਭ ਤੋਂ ਬਾਹਰ ਹੋ, ਨਰਕ ਤੋਂ ਬਾਹਰ ਹੋ, ਘੱਟੋ ਘੱਟ ਹੁਣ ਤਾਂ ਸਿਮਰਨ ਕਰੋ। ਲੇਕਿਨ ਬਾਹਰ ਆਇਆ ਭਰਮ ਭੁਲਾਇਆ। ਲੇਕਿਨ ਜਦੋਂ ਬਾਹਰ ਆ ਜਾਂਦਾ, ਫਿਰ ਮਾਇਆ ਨੇ ਐਸਾ ਜਾਲ ਪਾਇਆ ਕਿ ਬੰਦਾ ਭੁੱਲ ਗਿਆ ਕਿ ਮੈਂ ਆਖਰ ਇੱਥੇ ਕਰਨ ਕੀ ਆਇਆ ਸੀ। ਤੇ ਜਦੋਂ ਆਪਾਂ ਭੁੱਲ ਜਾਂਦੇ ਹਾਂ ਕਿ ਅਸੀਂ ਇੱਥੇ ਕੀ ਕਰਨ ਆਏ ਹਾਂ, ਜੇ ਹੁਣ ਮੈਂ ਵੀ ਪੁੱਛਾਂ ਕਿ ਇੱਥੇ ਆਪਾਂ ਕੀ ਕਰਨ ਆਏ ਹਾਂ, ਤਾਂ ਹੁਣ ਤੁਸੀਂ ਜਾਣਦੇ ਹੋ, ਤੁਸੀਂ ਕਹਿਣਾ ਇੱਥੇ ਅਸੀਂ ਭਜਨ ਕਰਨ ਆਏ ਹਾਂ, ਕਿਉਂਕਿ ਤੁਸੀਂ ਸਿੱਖ ਲਿਆ। ਲੇਕਿਨ ਇਹ ਸਿਖਾਇਆ ਕਿਹਨੇ? ਇਹ ਸਿਖਾ ਕੇ ਗਏ ਧੰਨ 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 ਸਾਹਿਬ ਸਤਿਗੁਰੂ ਰਕਬੇ ਵਾਲੇ ਮਹਾਰਾਜ ਜੀ। ਉਹਨਾਂ ਨੇ ਸਾਨੂੰ ਸਿਖਾਇਆ ਕਿ ਭਾਈ ਰਾਮ ਰਾਮ ਕਰੋ। ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਸੀ ਕਿ ਮਹਾਰਾਜ ਜੀ ਨੇ ਸਭ ਤੋਂ ਪਹਿਲਾ ਬਚਨ ਕੀਤਾ ਕਿ ਭਾਈ ਰਾਮ ਰਾਮ ਕਰੋ। ਤਾਂ ਆਪਾਂ ਉਹ ਪੰਜਾਂ ਸ਼ਬਦਾਂ ਦੇ ਵਿੱਚੋਂ ਅੱਜ ਇੱਕ ਸ਼ਬਦ ਤਾਂ ਇਹ ਮੰਨ ਲਈ ਕਿ ਆਪਾਂ ਅੱਜ ਤੋਂ ਹੀ ਰਾਮ ਰਾਮ ਕਰਨਾ ਸ਼ੁਰੂ ਕਰ ਦੇਣਾ। ਗੁਰੂ ਮੰਤਰ ਦਾ ਜੋ ਦਿੱਤਾ ਹੋਇਆ ਸ਼ਬਦ ਹੈ, ਉਹਦਾ ਅਭਿਆਸ ਕਰਨਾ, ਗੁਰੂ ਮੰਤਰ ਦਾ ਅਭਿਆਸ ਕਰਨਾ, ਗੁਰੂ ਮੰਤਰ ਨਾਲ ਹੀ ਸਾਡਾ ਕਲਿਆਣ ਹੋਣਾ। ਫਿਰ ਮਹਾਰਾਜ ਜੀ ਨੇ ਕਿਹਾ ਨਿੰਦਾ ਚੁਗਲੀ ਨਹੀਂ ਕਰਨੀ। ਅੱਜ ਕੱਲ੍ਹ ਨਿੰਦਾ ਚੁਗਲੀ ਵੀ ਬੜੀ ਹੁੰਦੀ। ਮੈਂ ਤੁਹਾਨੂੰ ਦੱਸਦਾ, ਚਲੋ ਇੱਕ ਗੱਲ ਹੋਰ ਮੈਂ ਭੇਦ ਵਾਲੀ ਖੋਲਾਂ ਕਿ ਮੈਨੂੰ ਕੋਈ ਬਿਆਸ ਨਾ ਇੱਕ ਵਾਰ ਜਾਣ ਦਾ ਮੌਕਾ ਮਿਲਿਆ। ਮਤਲਬ ਮੈਂ ਇੱਕ ਵਾਰੀ ਬਿਆਸ ਸਤਸੰਗ ਸੁਣਿਆ ਸੀ, ਸਤਸੰਗ ਵੀ ਪੂਰਾ ਨਹੀਂ ਸੁਣਿਆ, ਲੇਕਿਨ ਉੱਥੋਂ ਇੱਕ ਮੈਂ ਗੱਲ ਸੁਣੀ ਸੀ। ਉਹ ਕੀ ਕਿ ਬਾਬਾ ਗੁਰਿੰਦਰ ਸਿੰਘ ਮਹਾਰਾਜ ਜੀ ਨਾ ਇੱਕ ਉਹਨਾਂ ਨੇ ਗੱਲ ਸੁਣਾਈ। ਕਿਹੜੀ? ਕਹਿੰਦੇ ਭਾਈ ਜੇ ਲੋਕ ਸਾਨੂੰ ਮਾੜਾ ਕਹਿੰਦੇ ਨੇ, ਧਿਆਨ ਹੈ ਨਾ ਸਭ ਦਾ, ਜੇ ਲੋਕ ਸਾਨੂੰ ਮਾੜਾ ਕਹਿੰਦੇ ਨੇ, ਕਹਿੰਦੇ ਭਾਈ ਬਹਿਸਿਆ ਨਾ ਕਰੋ, ਲੜਿਆ ਨਾ ਕਰੋ, ਸਾਨੂੰ ਆ ਕੇ ਦੱਸੋ ਕਿ ਸਾਨੂੰ ਕੀ ਕਹਿੰਦੇ ਨੇ, ਅਸੀਂ ਆਪਣੀ ਗਲਤੀ ਸੁਧਾਰਾਂਗੇ। ਹੈ ਕੋਈ ਐਸਾ? ਮੈਂ ਇੱਕੋ ਗੱਲ ਸੁਣੀ ਔਰ ਮੈਂ ਕਹਿੰਦਾ ਮੈਨੂੰ ਇੱਕੋ ਹੀ ਬਥੇਰੀ ਹੈ, ਵਾਪਸ ਜਾਣ ਦੀ ਜ਼ਰੂਰਤ ਵੀ ਨਹੀਂ ਪਈ। ਕਿਉਂਕਿ ਜੇ ਆਪਾਂ ਇੰਨੀ ਗੱਲ ਹੀ ਸਮਝ ਲਈਏ, ਇੰਨੀ ਮੰਨ ਲਈਏ, ਤਾਂ ਇੱਥੇ ਹੀ ਨਬੇੜਾ ਹੋ ਜਾਂਦਾ। ਅਸੀਂ ਤਾਂ ਬਹਿਸ ਕਰਦੇ ਹਾਂ, ਅਸੀਂ ਤੇ ਲੜਦੇ ਹਾਂ, ਲੇਕਿਨ ਦੇਖੋ ਕਿੰਨੀ ਅੱਛੀ ਗੱਲ ਹੈ ਨਾ, ਕਹਿੰਦੇ ਭਾਈ ਜੇ ਕੋਈ ਕੁਝ ਕਹੇ ਤਾਂ ਬਹਿਸਣਾ ਨਹੀਂ ਹੈ, ਲੜਨਾ ਨਹੀਂ ਹੈ, ਬਸ ਤੁਸੀਂ ਸਾਨੂੰ ਆ ਕੇ ਦੱਸਣਾ ਹੈ, ਅਸੀਂ ਆਪਣੀ ਗਲਤੀ ਸੁਧਾਰ ਲੈਣੀ।